ਸ਼ੇਰ ਬਸ। ਕਹਿੰਦਾ, ਉੱਡ ਕੇ ਆ ਜਾਂ ਸੱਚੀ ਮੈਂ ਪਰ ਲਾ ਲੈਂਦਾ। ਖੰਭ। ਉੱਡ ਕੇ ਆ ਜਾਂ ਸੱਚੀ ਮੈਂ ਪਰ ਲਾ ਲੈਂਦਾ ਹਾਂ, ਜਿੱਥੇ ਮਰਜ਼ੀ ਹੋਵਾਂ, ਜਿੱਥੇ ਵੀ ਮਰਜ਼ੀ ਹੋਵਾਂ, ਦਿਲਾਂ 'ਚੋਂ ਘਰ ਬਣਾ ਲੈਂਦਾ।
ਵਾਹ ਜੀ ਵਾਹ। ਠੀਕ। ਪ੍ਰਧਾਨ ਜੀ, ਦੋ ਕੁ ਤੁਸੀਂ ਵੀ ਆਪਣੇ।
ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਜੀ ਹਾਕਮ ਬਖਤੜੀ ਵਾਲੇ ਭਾਜੀ, ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਉਹਨਾਂ ਨੇ ਜੋ ਵੀ ਇਹ ਕੰਮ ਉਲੀਕਿਆ ਕਲਾਕਾਰਾਂ ਦੇ ਲਈ ਭਲਾਈ ਲਈ, ਕਲਾਕਾਰਾਂ ਦੇ ਭਲਾਈ ਲਈ, ਬਹੁਤ ਵੱਡਾ ਪਰਿਵਾਰ ਇਕੱਠਾ ਕਰਨਾ ਬਹੁਤ ਔਖਾ ਵਾ। ਘਰ ਦੇ ਚਾਰ ਮੈਂਬਰ ਇਕੱਠੇ ਨਹੀਂ ਹੁੰਦੇ। ਇਹਨਾਂ ਨੇ ਕਿੱਡੀ ਵੱਡੀ ਇਕਾਈ, ਕਿੰਨਿਆਂ ਜ਼ਿਲ੍ਹਿਆਂ ਦੀਆਂ ਇਕਾਈਆਂ ਇਹਨਾਂ ਨੇ ਬਣਾ ਕੇ ਅੱਜ ਮੰਚ ਤੇ ਖੜ੍ਹੀਆਂ ਕਰ ਦਿੱਤੀਆਂ ਨੇ। ਇੱਕ ਇਹਨਾਂ ਦੀ ਸੋਚ, ਇਹਨਾਂ ਦੀ ਸੋਚ ਨੂੰ ਅਸੀਂ ਸਲਾਮ ਕਰਦੇ ਹਾਂ, ਕਿਉਂਕਿ ਇਹਨਾਂ ਦੀ ਸੋਚ ਇੱਕ ਆਪਦੇ ਤੱਕ ਨਹੀਂ ਹੈਗੀ। ਇਹਨਾਂ ਦੀ ਸੋਚ ਲੋਕਾਂ ਦੇ, ਜਿਹੜੇ ਘਰਾਂ ਦੇ ਵਿੱਚ ਬੇਰੁਜ਼ਗਾਰ ਬੈਠੇ ਨੇ ਕਲਾਕਾਰ, ਜਾਂ ਉਹਨਾਂ ਲਈ, ਜਾਂ ਕੁਛ ਇਹੋ ਜਿਹੇ ਸਾਡੇ ਕਲਾਕਾਰ ਵੀਰ ਨੇ ਜਿਹੜੇ ਕਿ ਇਹ ਖੇਤਰ ਦੇ ਵਿੱਚ ਅੱਗੇ ਨਹੀਂ ਆ ਸਕਦੇ, ਇਹਨਾਂ ਦਾ ਹੌਸਲਾ ਹੀ ਉਹਨਾਂ ਨੂੰ ਬਹੁਤ ਕਾਫੀ ਆ। ਮੈਂ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਟਾਈਮ ਕੱਢ ਕੇ ਸਾਨੂੰ ਤਾਂ ਇਹਨਾਂ ਦਾ ਹੌਸਲਾ ਹੀ ਹੋ ਜਾਂਦਾ ਵਾ ਵੀ ਭਾਜੀ ਆ ਰਹੇ ਨੇ। ਅਸੀਂ ਇੱਥੇ ਸਾਡਾ ਮੀਟਿੰਗ ਕਰਨ ਦਾ ਇੱਕ ਅਸਲੀ ਮਤਲਬ ਤਾਂ ਇਹੀ ਆ ਵੀ ਭਾਜੀ ਹੁਣੀ ਆ ਗਏ। ਇਹਨਾਂ ਕੋਲੋਂ ਜਿਹੜੇ ਅਸੀਂ ਆਹ ਲਫ਼ਜ਼ ਸੁਣਨ ਨੂੰ ਮਿਲਦੇ ਨੇ, ਇਹ ਕਿਤੋਂ ਨਹੀਂ ਮਿਲਣੇ। ਜੇ ਆਪਾਂ ਸੋਚੀਏ, ਇੱਕ ਬੰਦੇ ਨੇ ਮੈਨੂੰ ਸਵਾਲ ਕੀਤਾ, ਕਹਿੰਦਾ, "ਯਾਰ, ਸਭਾ ਦੇ ਵਿੱਚ ਇਹਦਾ ਬੈਨੀਫਿਟ ਕੀ ਆ?" ਉਸ ਦਿਨ ਵੀ ਆਪਣੀ ਗੱਲ ਹੋਈ ਸੀ ਵੀ ਸਭਾ ਦਾ ਬੈਨੀਫਿਟ ਕੀ ਆ। ਸਭਾ ਦਾ ਬੈਨੀਫਿਟ ਇਹੀ ਆ, ਇਹ ਜਿਹੜੇ ਅਣਮੁੱਲੇ ਸ਼ਬਦ ਨੇ, ਇਹਨਾਂ ਦੀ ਕੋਈ ਕੀਮਤ ਨਹੀਂ ਗੀ। ਜਿਹੜਾ ਕੋਈ ਸਮਝਣ ਵਾਲਾ ਉਹ ਸਮਝ ਜਾਂਦਾ, ਜਿਹੜਾ ਨਹੀਂ ਸਮਝਦਾ ਉਹ ਰਹਿ ਜਾਂਦਾ ਵਾ। ਹਾਂਜੀ, ਮੈਂ ਭਾਜੀ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਮੈਂ, ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਤਾਂ ਅਸੀਂ ਅੱਗੇ ਆਏ ਹਾਂ। ਨਹੀਂ ਕਿਹੜਾ ਕਿਸੇ ਨੂੰ ਜਾਣਦਾ ਸੀ। ਭਾਜੀ ਉਹਨਾਂ ਦਾ ਮੈਨੂੰ ਫੋਨ ਆਇਆ ਵੀ ਦਾਰੇ ਤੂੰ ਇਕਾਈ ਬਣਾ। ਅਸੀਂ ਸੋਹੀਆਂ ਭਾਜੀ ਨੂੰ ਨਹੀਂ ਜਾਣਦੇ ਸੀਗੇ, ਸਰਪੰਚ ਭਾਜੀ, ਬਾਵਾ ਭਾਜੀ, ਕਿਸੇ ਨੂੰ ਨਹੀਂ ਜਾਣਦੇ ਸੀ, ਪਰ ਇਸ ਟਾਈਮ ਅਸੀਂ ਇੱਕ ਪਰਿਵਾਰ ਬਣ ਗਏ। ਪਰਿਵਾਰ ਬਣ ਗਏ। ਅਸੀਂ ਰੋਜ਼ ਰਾਤ ਨੂੰ 9 ਤੋਂ 10 ਲਾਈਵ ਹੁੰਦੇ ਆ। ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਬਾਬਾ ਜੀ ਕਿਹੜੇ ਪਿੰਡ ਦਾ ਜਾਂ ਸੋਹੀਆਂ ਵੀਰ ਜੀ ਚੰਡੀਗੜ੍ਹ ਦਾ। ਸਾਨੂੰ ਇਹ ਲੱਗਦਾ ਅਸੀਂ ਇੱਕ ਘਰ ਦਾ ਸਾਰਾ ਪਰਿਵਾਰ ਬੈਠੇ, ਅਸੀਂ ਗੱਲਾਂ ਕਰਦੇ ਆ, ਅਸੀਂ ਹਾਸਾ ਮਜ਼ਾਕ ਸਾਰਾ ਕੁਝ ਕਰਦੇ ਆ। ਮੈਂ ਹੁਣ ਜਦੋਂ ਅਸੀਂ ਆਏ ਆ, ਅਸੀਂ ਇਹੀ ਗੱਲਾਂ ਕਰਦੇ ਸੀਗੇ ਬਈ ਇਹਨੂੰ ਆਪਾਂ ਇੱਕ ਪਰਿਵਾਰ ਸਮਝੋ, ਆਪਾਂ ਇਕੱਠੇ ਹੋ ਗਏ, 25 ਮੈਂਬਰ ਹੋ ਗਏ। ਮੇਰੇ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਤਾਂ ਮੇਰੇ ਨਾਲ 24 ਬੰਦੇ ਖੜ੍ਹੇ ਨੇ।